ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਠੀਕ ਠਾਕ ਹੋ ਸਾਰੇ? ਅੱਜ ਚੱਲਦੀ ਪਈ ਕੰਬਾਈਨ ਆਪਣੇ ਲਾਗੇ ਗੁਆਂਢੀਆਂ ਦੇ। 4 ਕਿੱਲੇ ਉਧਰ ਵੱਢ ਆਂਦੇ ਆ, ਉਹ ਮਾਰਨ ਦਿਆ ਮਲਚਰ ਕਰਨ। ਉਹ ਟਰੈਕਟਰ ਚੱਲਣ ਦਿਆ ਉਧਰ, ਮਲਚਰ ਮਾਰਨ ਦਿਆ ਮਗਰ ਮਗਰ। ਉਹ ਪਰੇ ਕੰਧਾਂ ਲਾ ਕੇ ਵੱਢ ਕੇ ਆਂਦਾ। ਟੈਂਕੀ ਭਰ ਗਈ ਆ, ਦਾਣੇ ਪਾਉਣ ਲੱਗੇ ਆ ਜੀ ਹੁਣ। ਆ ਟੱਕ ਲਾ ਲਿਆ ਇੱਥੇ, ਇੱਥੇ ਟਰੈਕਟਰ ਖੜਾ ਕਰਕੇ ਪਾਉਂਦੇ ਦਾਣੇ। ਲੋ ਬਾਈ, ਦਾਣੇ ਕੱਢ ਲਏ ਆ, ਇੱਕ ਗੇੜਾ ਬੰਨੇ ਬੰਨੇ ਲੱਗ ਗਿਆ ਇੱਧਰ ਸਾਰੇ। ਹੈਂ? ਆਹੋ, ਹੋ ਜਾਣੀ ਇੱਥੋਂ। ਹਿੱਸਾ ਬਾਈ ਜੀ ਆਪਾਂ 4x4 ਵਾਲਾ ਲੱਗਾ ਰਹਿਣ ਤਾ, ਲੋੜ ਪਊਗੀ ਸ਼ਾਵਰ ਪਾ ਲਾਂਗੇ, ਸ਼ਾਵਰ ਖੋਲੀ ਹੋਈ ਆ ਤਾਂ। ਉਹਦਾ ਝੋਨਿਆਂ ਤੇ ਲੋੜ ਹੀ ਨਹੀਂ, ਲੋੜ ਪਊਗੀ ਤੇ ਸ਼ਾਵਰ ਪਾ ਲਵਾਂਗੇ। ਉਹਦਾ ਮਾਰੇ ਕੀ ਹਾਲ ਆ? ਹਾਂ, ਆਹੋ। ਇਹ ਨਹੀਂ ਮੁੜਿਆ। ਕਰਨ ਉਹ ਤੇ ਮਲਚਰ ਮਾਰਨ ਦਿਆ। ਲੋ ਵੀਰ ਜੀ, ਕੰਮ ਚੱਲੀ ਜਾਂਦਾ ਵਧੀਆ ਆਪਣਾ। ਉੱਧਰ ਮਲਚਰ ਚੱਲਣ ਦਿਆ ਜੀ, ਉਹ ਉੱਧਰ ਆਪਣਾ। ਉਹ ਲੱਗਾ ਕਰਨ ਮਗਰ ਮਗਰ ਮਾਰਨ ਮਲਚਰ। ਉਹ ਚੱਲਣ ਦਿਆ ਅਰਜਨ। ਮਸ਼ੀਨ ਆਪਣੀ ਬਾਈ ਜੀ ਚੱਲੀ ਜਾਂਦੀ ਵਧੀਆ, ਸੈੱਟ ਪੂਰੀ। ਇਹਦੀ ਪੂਛ ਸਾਰੀ ਨਵੀਂ ਲਵਾਈ ਆ ਜੀ ਆਪਾਂ, ਪੂਛ ਗਲ ਗਈ ਸੀਗੀ, ਸੂਤ ਨਹੀਂ ਆਉਂਦਾ ਇਹ ਕੰਮ। ਪੂਛ ਲਵਾਤੀ ਨਵੀਂ, ਹੁਣ ਐਤਕੀ ਝੋਨਾ ਵੱਢ ਕੇ ਰੰਗ ਕਰਾ ਦਾਂਗੇ ਸਾਰੀ ਨੂੰ। ਝੋਨਾ ਵੱਢ ਕੇ ਫੁੱਲ ਪੇਂਟ ਕਰਾ ਦਾਂਗੇ ਜੀ। ਨਾਲੇ SMS ਥੋੜਾ ਨੀਵਾਂ ਕੀਤਾ ਇਹਦਾ, ਅੱਗੇ ਪੂਛ ਸੀ ਬਹੁਤ ਉੱਚੀ, ਹੁਣ ਨੀਵਾਂ ਕਰਤਾ ਮਾੜਾ ਜਿਹਾ।
ਹਾਂਜੀ। ਉਹ ਮਾੜੀ ਮੋਟੀ ਅੜੀ ਜਾਂਦੀ ਆ। ਹਾਂ, ਬੱਲੀ ਉਹ ਲਾ ਦੇਣੀ ਨਵੀਂ, ਉਹ ਲਾ ਦੇਣੀ, ਪਤਾ ਨਹੀਂ ਕੀ ਚੱਕਰ ਆ, ਲਾਈ ਦਾ। ਲਾਈ ਵੀ ਲਾ ਲਈਏ, ਪਾਣੀ ਪਾ ਲਾ ਹੀ ਦਿੰਦੇ ਨਵੀਂ। ਉਹ ਵੀਰ ਜੀ, ਆਹ ਦੂਜਾ ਟੈਂਕ ਲੱਗਾ ਨਿਕਲਣ। ਆਹ 1 ਕਿੱਲਾ ਥਾਂ ਦਾ ਪੂਰਾ। ਇਹ 77 ਬੀ ਆ ਜੀ। ਇਹ ਭਾਈ ਹੋਣਾਂ ਨੇ ਪਨੀਰੀ ਲਈ ਸੀ ਕਿਸੇ ਕੋਲ, ਪਤਾ ਨਹੀਂ 77 ਕਹਿੰਦੇ ਪਏ ਆ, ਪਰ ਝਾੜ ਠੀਕ ਆ ਇਹਦਾ, ਝਾੜ ਵਧੀਆ। ਆਹ ਦੂਜਾ ਟੈਂਕ ਨਿਕਲਦਾ ਦਾਣਿਆਂ ਦਾ ਜੀ। ਝਾੜ ਵਧੀਆ ਝੋਨੇ ਦਾ। ਤੇ ਡਿੱਗਾ ਡੁੱਗਾ ਵੀ ਨਹੀਂ ਮੀਂਹ ਦੇ ਨਾਲ। ਸਾਡਾ ਤੇ ਇੱਧਰ ਸਾਰੇ ਆ ਵਿਛ ਗਿਆ। ਇੱਧਰ ਆ ਦੇਖੋ ਪੱਤਾ, ਆ ਵੀ ਸਾਰਾ ਡਿੱਗ ਗਿਆ, ਇੱਧਰ ਆ ਵੀ ਡਿੱਗ ਪਿਆ ਝੋਨਾ। ਆਹ ਦੇਖੋ, ਕਿੱਲਾ ਤਾਂ ਪੂਰਾ ਹੀ ਵਿਛ ਗਿਆ ਇਹਨੂੰ। ਆਹ ਦੇਖੋ, ਉਹ ਪਰਸੋਂ ਹਨੇਰੀ ਆਈ ਆ ਰਾਤ ਨੂੰ, ਪੂਰਾ ਤੂਫਾਨ, 4-5 ਕਿੱਲੇ ਝੋਨਾ ਡਿੱਗ ਗਿਆ। ਆਹ ਵੀ ਸਾਰਾ ਡਿੱਗ ਗਿਆ ਥੱਲੇ ਨੂੰ। ਆਹ ਦੇਖੋ ਸਾਰਾ ਇਹਨੂੰ। ਅਰੇ ਖੜਾ ਰਿਹਾ, ਬੀ ਵਧੀਆ ਵਾ ਝੋਨੇ ਦਾ ਵੀ, ਮਾੜਾ ਨੀਗਾ। ਇਹ 110 ਸੀ ਸਾਡੇ, ਅੱਗੇ ਤਾਂ ਕਦੇ ਡਿੱਗਿਆ ਨਹੀਂ, ਐਤਕੀ ਡਿੱਗ ਗਿਆ। ਲਓ ਜੀ, ਦੋ ਟੈਂਕ ਪੈ ਗਏ ਵੀਰ ਜੀ। ਲਓ ਜੀ, ਚੱਲਦੀ ਆਪਣੀ ਰਾਣੀ ਸੁੰਦਰਾਂ ਮਸ਼ੀਨ ਆਪਣੀ ਵੀਰ ਜੀ, ਬਹੁਤ ਸੈੱਟ ਆ। ਪਰਮਾਤਮਾ ਦੀ ਮਿਹਰ ਨਾਲ ਐਡੀ ਸੈੱਟ ਚੱਲਦੀ ਆ, ਡਿੱਗਾ ਡੁੱਗਾ ਝੋਨਾ ਵੀ ਐ ਵਧੀਆ ਵੱਢਦੀ ਆ ਜੀ। ਉਹ ਭਰਤ ਨੂੰ ਘੱਲੇ, ਟਰਾਲਾ ਲੈ ਗਿਆ ਪਿੱਛੇ, ਉਹ ਫੁੱਲ ਵੱਢ ਕੇ ਆਂਦੇ 5 ਕਿੱਲੇ, ਉੱਥੇ ਖੜਾ ਸੀਗਾ। ਉਹ ਲਾਗੇ ਸੀਗਾ, ਮੈਂ ਕਿਹਾ ਲਿਆ ਭੱਜ ਕੇ ਪਾ ਕੇ। ਇਹਦਾ ਮਾੜਾ ਜਿਹਾ ਫੀਡਰ ਲਾ ਕੇ ਨਾ ਡਿਸਟ੍ਰੀਬਿਊਟਰ ਚੈੱਕ ਕਰਨਾ ਜੀ ਮਾੜਾ ਜਿਹਾ। ਆ ਗਿਆ ਟਰੈਕਟਰ ਲੈ ਕੇ। ਘਰੇ ਹੀ ਖੜਾ ਕਰਿਆ, ਘਰੇ ਛੱਡਿਆ, ਇਹਨੂੰ ਕਾਹਤੋਂ ਲਿਆ, ਲਿਆ ਘਰੇ ਛੱਡਿਆ, ਛੱਡਿਆ ਘਰੇ।
ਛੱਡਿਆ ਘਰੇ।
ਹੋਰ ਫੇਰ ਕਿੱਦਾਂ?
ਲੈ ਟਰਾਲਾ ਇੱਥੇ ਲਿਆਉਣਾ ਸੀਗਾ।
ਨਹੀਂ, ਉਹ ਫੋਰਮੈਨ ਕਹਿੰਦਾ ਉੱਥੇ ਲਾ ਦੇ।
ਜਾ ਟਰੈਕਟਰ ਲੈ ਆ ਘਰ ਨੂੰ।
ਲੋ ਜੀ, ਇਹ ਆ ਗਏ ਆਲੂ ਲਾਉਣ ਹੁਣ ਸ਼ਾਮ ਨੂੰ। ਇੱਧਰ ਰਾਜਾਪੁਰ ਲਾਉਣੇ ਸੀਗੇ, ਹੁਣ 1.5 ਕੁ ਕਿੱਲਾ ਵਾ। ਇੱਕ ਉਹ ਵਾਲਾ ਕੱਤਾ ਤੇ ਇੱਕ ਆਹ ਵਾਲਾ।
ਪਿੱਛੇ ਨੂੰ ਦਿਖਾਈ ਗੇਲਾ ਬਸ। ਪਰਲਾ ਪਰਲਾ ਫੇਰ ਜੇ ਕਿਤੇ ਲੱਗ ਜਾਣੇ ਆ।
ਆਲੂ ਲੱਗੇ ਹੋਏ ਆ ਪਾਉਣ।
ਹੋਰ ਸੱਟ ਲੈ ਕੇ ਬੋਰੀ।
ਖਾਦ।
ਚੱਲ ਅੱਗੇ ਬੈਠ, ਲਿਆ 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 ਹੋਰ।
ਹੋਰ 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 ਫਿਰ ਡੈਡੀ ਕਿੱਦਾਂ? ਕਿੱਦਾਂ ਡੈਡੀ?
Okay okay.
ਫੇਰ ਆ ਗਿਆ ਆਲੂ ਲਾਉਣ?
ਓਕੇ।
ਫੇਰ ਆ ਗਿਆ ਆਲੂ ਲਾਉਣ?
ਤੇ ਸਾਡਾ ਤੇ ਰਹਿਣਾ ਕੰਮ ਹੁਣ, ਕਦੇ ਆ ਕੇ ਕਦੇ ਚੱਲ ਗਏ। ਬਾਬਾ ਖਾਦ ਲਿਆ ਖਾਦ।
ਹੋਰ ਪਾਓ ਇੱਕ ਪੂਰੀ। ਲੋ ਮਹਾਰਾਜ ਆਓ। ਆ ਦੇਖੋ ਜੀ ਖੇਲਾਂ ਬਣਾਈਆਂ।
ਬਣਾ ਖੇਲਾਂ ਕਿੱਥੇ ਬਾਬਾ ਦੀਆਂ। ਉੱਤੋਂ ਮਸ਼ੀਨ ਤੇ ਖੜੇ ਕੇ ਬਣਾ। ਇੱਧਰ ਮਿੱਟੀ ਤੇ ਨਹੀਂ ਚੁੰਮਣੀ ਪੱਤੇ ਨੂੰ। ਨਹੀਂ ਨਹੀਂ, ਸਹੀ ਆ। ਕੀ ਹੋਇਆ? ਉੱਪਰ ਬਾਹਰ ਕੱਢ ਲਾ ਉਧਰੋਂ। ਥੋੜਾ ਇੱਧਰ ਹੀ ਪਈ ਜਾਂਦੇ, ਪਈ ਜਾਂਦੇ, ਇੱਧਰ ਹੌਲਾ ਹੋ ਜਾਣਾ ਇੱਧਰ ਉੱਥੇ ਹੀ। ਹਾਂ, ਚੱਲ ਹੁਣ ਚੱਲ। ਇੱਥੇ ਪਾ ਪਾ, ਉੱਥੇ ਪਾ, ਸਾਈਡ ਤੇ ਪਾ, ਟੱਕਰ ਜਾਂਦੀ। ਇੱਥੇ ਪਾ।
ਪਾ ਦੇ, ਪਾ ਦੇ, ਸਾਰੀ ਪਾ ਦੇ।
ਚੱਲ ਬਸ ਅੱਗੇ ਆ ਜਾ ਲੈ ਕੇ ਫੋਨ।
ਚਲੋ ਕੋਈ ਨਾ, ਉੱਥੇ ਆ ਕੇ ਬਹਿ ਜਾਣਾ ਮੋੜ ਤੇ। ਉੱਥੇ ਆ ਕੇ ਬਹਿ ਜਾਣਾ ਮੋੜ ਤੇ। ਉੱਥੇ ਆ ਕੇ ਬਹਿ ਜਾਊਂਗਾ ਜਦੋਂ ਮੋੜਨਾ। ਚਲੋ। ਲੋ ਜੀ, ਖੇਲ ਵੀ ਟੱਕਰ ਐ ਸਿੱਧੀ ਆ ਪੂਰੀ।
ਆਹ ਖਾਤਾ ਲੱਗ ਚੱਲਾ ਵਾ, ਥੋੜਾ ਜਿਹਾ ਰਹਿ ਗਿਆ ਵਾ। ਬਸ ਥੋੜਾ ਜਿਹਾ ਰਹਿ ਗਿਆ ਵਾ। ਖੇੜਾਂ ਦੇਖੋ ਜੀ, ਇੱਕ ਵਾਰੀ ਚੈੱਕ ਕਰੋ ਖੇੜਾਂ। ਖੇੜਾਂ ਬਹੁਤ ਵਧੀਆ ਬਣੀਆਂ। ਪੂਰਾ ਸੁੱਕਾ ਨਹੀਂ ਗਾ, ਮਾੜਾ ਮਾੜਾ ਗਿੱਲਾ, ਵਧੀਆ ਬਣੀਆਂ ਖੇੜਾਂ ਇੰਜਣ। ਲੋ ਜੀ, ਆਲੂ ਲਾਉਂਦੇ ਲਾਉਂਦੇ ਹੋ ਗਿਆ ਹਨੇਰਾ।
7 ਵੱਜ ਗਏ ਆ ਜੀ। ਵੀ ਜਾਂਦੇ ਆ ਘਰੇ ਹੁਣ, ਆਹੀ ਵਾ ਪੂਰਾ ਕਰਕੇ ਖੱਤਾ, ਬੰਨੇ ਬੁੰਨੇ ਲਾ ਕੇ। ਤੇ ਉਧਰ ਇੱਕ ਛੋਟਾ ਜਿਹਾ ਖੱਤਾ ਵਾ, ਕੁਦਰ ਵਾ, ਉਹਨੂੰ ਸਵੇਰੇ ਕਰਾਂਗੇ ਫਿਰ, ਸਵੇਰੇ ਲਾਵਾਂਗੇ ਉੱਥੇ ਆਲੂ। ਹੁਣ ਬੰਨਾ ਲਾਉਂਦੇ ਪਏ ਆ।